ਮੁੰਡੇ ਦੋ ਦੋ ਯੂਨਿਟਾਂ ਦਾ ਖੂਨ ਦੇ ਕੇ ਆਏ ਹੈਗੇ। ਇਹਨੇ ਦਿੱਤਾ ਖੂਨ ਇੱਕ ਤਾਂ। ਕਿਵੇਂ ਉਹ ਕਮਜ਼ੋਰੀ ਤਾਂ ਨਹੀਂ ਆਉਂਦੀ ਤੈਨੂੰ ਖੂਨ ਦਿੱਤਾ ਤੂੰ? ਦੇਖ ਕਿੰਨੇ ਸੋਹਣੇ ਆ ਇਹ।
ਦੁੱਧ ਪਾਉਂਦੇ ਰਹੇ ਸੀ ਦੋ ਤਿੰਨ ਟਾਈਮ ਇਹਨਾਂ ਨੂੰ ਯਾਰ।
ਹਾਏ, ਦੰਦੀ ਵੱਢਦਾ ਬਈ ਇਹਦਾ ਯਾਰ।
ਹਾਂ।
ਬਈ ਇਹਦਾ ਨਾਂ ਕੀ ਰੱਖਿਆ ਹੈਗਾ?
ਮੁੜ ਕੇ ਸਿਕੰਦਰ ਨੂੰ ਦੇ।
ਦੇਖ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਏਮਜ਼ ਹਸਪਤਾਲ। ਅੱਜ ਬਈ ਆਪਾਂ ਇੱਥੇ ਖੂਨਦਾਨ ਕਰਨ ਆਏ ਆ, ਕਿਸੇ ਯਾਰ ਦੋਸਤ ਦੇ ਰਿਸ਼ਤੇਦਾਰ ਹੈਗੇ ਜਿਨ੍ਹਾਂ ਨੂੰ ਕਰਨਾ ਹੈਗਾ ਖੂਨਦਾਨ। ਚਲੋ ਹੁਣ ਅਸੀਂ ਏਮਜ਼ ਹਸਪਤਾਲ ਚ ਅੱਗੇ ਵਧ ਰਹੇ ਹਾਂਗੇ। ਪਹਿਲਾਂ ਆਪਾਂ ਪਰਚੀ ਕਟਾ ਲਈਏ ਮੋਟਰਸਾਈਕਲਾਂ ਤੇ ਪਾਰਕਿੰਗ ਦੀ। ਪਾਰਕਿੰਗ 'ਚ ਪਰਚੀ ਕਟਾ ਰਹੇ ਹਾਂਗੇ। ਉਹ ਦੇਖੋ ਬਾਈ, ਦੋ ਮੋਟਰਸਾਈਕਲਾਂ ਦੀ ਪਰਚੀ ਹੈ, ਇੱਕ ਕੁਲਦੀਪ ਵਾਲੇ ਦੀ ਤੇ ਇੱਕ ਮੇਰੇ ਵਾਲੇ ਦੀ। ਏਮਜ਼ ਹਸਪਤਾਲ ਬਹੁਤ ਵੱਡਾ ਬਈ, ਇਹ ਵਾਹਵਾ ਏਕੜ 'ਚ ਫੈਲਾ ਹੋਇਆ ਹੈਗਾ। ਬਈ ਏਕੜ 'ਚ ਫੈਲਾ ਹੋਇਆ ਏਮਜ਼ ਹਸਪਤਾਲ?
100 ਚ।
100 ਏਕੜ 'ਚ, 100 ਏਕੜ ਜ਼ਮੀਨ ਆ ਗਈ ਹੈ। ਸਾਹਮਣੇ ਐਮਰਜੈਂਸੀ। ਆਹ ਦੇਖੋ ਵੀ ਆਹ ਬਾਹਰਲਾ ਦਰਖਤ ਹੈਗਾ, ਇਹ ਆਪਣੇ ਇੰਡੀਆ 'ਚ ਇਹ ਬਾਹਰੋਂ ਲਿਆਤੇ ਗਏ ਹੈਗੇ ਇੱਧਰ। ਬਹੁਤ ਹੀ ਵਧੀਆ ਦਰਖਤ ਆ ਬਈ ਇਹ, ਇੱਥੇ ਛਾਂ ਰੱਖਦੇ ਆ ਇਹ। ਆਹ ਦੇਖੋ ਬਈ, ਹੁਣ ਆਪਾਂ ਐਂਟਰ ਹੋ ਗਏ ਆਂਗੇ ਅੰਦਰ ਹਸਪਤਾਲ ਦੇ। ਇੱਥੇ ਬਲੱਡ ਬੈਂਕ, ਇਹਨਾਂ ਨੇ ਸਾਥੋਂ ਫਾਰਮ ਭਰਵਾ ਲਿਆ ਤੇ ਆ ਬੈਠੇ ਅਸੀਂ ਜਾਂਦੇ ਹੈਗੇ। ਸਾਨੂੰ ਇਹ ਦੱਸਣਗੇ ਵੀ ਕਦੋਂ ਕੁ ਆਉਣਾ ਗਾ। ਤੋਂ ਅਸੀਂ ਹੁਣ ਬਾਹਰ ਆ ਗਏ ਆਂਗੇ। ਉਹ ਕਹਿੰਦੇ 2:15 ਮਿੰਟਾਂ ਤੇ ਆ ਜਾਓ ਰੋਟੀ ਰੂਟੀ ਖਾ ਕੇ। ਉਹ ਕਹਿੰਦੇ ਪੂਰੀ ਰੱਜ ਕੇ ਰੋਟੀ ਖਾਣੀ ਆ, ਫੇਰ ਬਲੱਡ ਕੱਢਾਂਗੇ ਤੁਹਾਡਾ। ਆਪਣੇ ਨਾਲ ਦੇ ਮੁੰਡੇ ਬੈਠੇ ਆ ਤੇ ਆਪਣਾ ਟਾਈਮ ਹੋਣ ਵਾਲਾ ਗਾ, ਆਪਾਂ ਨੂੰ 2:15 ਮਿੰਟਾਂ ਤੇ ਬੁਲਾਇਆ ਗਾ ਬਲੱਡ ਡੋਨੇਸ਼ਨ ਕਰਨ। ਆਹ ਦੇਖੋ ਆਪਣੇ ਨਾਲ ਦੇ ਮੁੰਡੇ ਬੈਠੇ, ਇੱਕ ਤਾਂ
ਅਸੀਂ ਬਲੱਡ ਡੋਨੇਟ ਕਰਨ ਆਏ ਆ। ਖੂਨਦਾਨ ਮਹਾਦਾਨ ਸਭ ਨੂੰ ਕਰਨਾ ਚਾਹੀਦਾ ਜੀ ਇਹ ਖੂਨਦਾਨ।
ਇੱਕ ਤਾਂ ਆਹ ਬੰਦੇ ਦਾ ਕਰਨਾ ਬਲੱਡ।
ਅਸੀਂ ਕਿਰਪਾਲਤਾ
ਆ ਪਹਿਲੀ ਵਾਰ, ਇਹਨੇ ਤਾਂ ਪਹਿਲਾਂ ਹੀ ਬਹੁਤ ਵਾਰ ਕਢਾਇਆ ਤੇ ਉਹਨੇ ਕਢਾਉਣਾ ਲੱਭੀ ਨੇ, ਉਹ ਵੀ ਪਹਿਲੀ ਵਾਰ ਕਢਾਊ। ਇਹ 10 ਕੁ ਦਿਨ ਹੋ ਗਏ ਹੁਣੀ ਕਢਾ ਕੇ ਹਟਿਆ ਸੀ ਇਹਦਾ, ਤਾਂ ਕਰਕੇ ਨਹੀਂ ਲੈਣਾ।
ਉਹ ਬੰਦੇ ਇੰਟਰਵਿਊ ਲੈ ਕੇ ਉਹਨੂੰ ਬਹੁਤ ਅਵਾਰਡ ਮਿਲਿਆ ਹੋਇਆ।
ਇਹਨੇ
ਪਹਿਲੀ ਵਾਰੀ ਕਢਾਉਣਾ ਬਲੱਡ, ਪਹਿਲਾਂ ਤੇ ਕਢਾਇਆ ਨਹੀਂਗਾ। ਤੇ ਆਪਣੇ ਨਾਲ ਕੁਲਦੀਪ ਬੈਠਾ, ਇਹਨੇ ਬਹੁਤ ਖੂਨਦਾਨ ਕੀਤਾ ਗਾ ਬੰਦੇ ਨੇ। ਇਹ ਜੇ ਵੀ ਜਦੋਂ ਵੀ ਇਹਨੂੰ ਬੰਦਾ ਮਿਲ ਜੇ ਵੀ ਇੱਥੇ ਖੂਨਦਾਨ ਕਰਨਾ ਗਾ, ਇਹ ਉੱਥੇ ਪਹੁੰਚਦਾ ਗਾ। ਇਹਨੂੰ ਸੰਪਰਕ ਕਰੋ, ਇਹਦਾ ਨੰਬਰ ਮੈਂਸ਼ਨ ਕਰ ਦਾਂਗੇ ਆਪਾਂ, ਕਮੈਂਟ ਕਰੋ ਵੀ। ਏਮਜ਼ ਹਸਪਤਾਲ, ਇੱਥੇ ਸਫਾਈ ਬਹੁਤ ਹੈਗੀ ਤੇ ਹਰ ਕੋਈ ਬੰਦਾ ਇੱਥੇ ਕੰਪਾਊਂਡਰ ਗੱਲ ਮੰਨਦਾ ਗਾ। ਆਹ ਦੇਖੋ, ਇਹ ਕਿੰਨੀਆਂ ਮੰਜ਼ਲਾਂ ਬਾਈ ਇਹਦੇ?
ਹੈਗੀਆਂ 6।
6 ਮੰਜ਼ਲੀ ਆ ਬਈ ਇਹ ਤਾਂ। ਦੇਖੋ, ਇਹਦਾ ਰੰਗ ਐ ਆ ਜਿਵੇਂ ਉਹਦਾ ਦੁਬਈ 'ਚ ਹੁੰਦਾ ਹੈਗਾ ਬਿਲਡਿੰਗਾਂ ਦਾ, ਇਹੋ ਜਿਹਾ ਰੰਗ ਹੈਗਾ ਇਹਦਾ। ਦਰਖਤ ਵੀ ਇਹਦੇ ਦੁਬਈ ਜਾਲੀ ਲੱਗਿਆ, ਦੁਬਈ ਲੱਗਦਾ ਅੰਦਰੋਂ ਆ ਕੇ। ਆਹ ਦੇਖੋ ਵੀ ਆਪਾਂ ਚੱਲ ਪਏ ਇੱਥੋਂ।
ਚੱਲੀ ਜਾਂਦੇ ਆਪਾਂ ਹਸਪਤਾਲ ਚ ਹੁਣ।
ਮੁੰਡੇ ਆਏ ਆ ਜੀ ਬਲੱਡ ਕਢਾਉਣ।
ਕੀ?
ਇਹਦਾ ਕਢਾਤਾ ਸੀ, ਇਹਦਾ ਨਿਕਲਿਆ ਕੱਲਾ।
ਹਾਂਜੀ ਦੋਸਤੋ, ਇੱਥੋਂ ਹੁਣ ਅਸੀਂ ਨੀਚੇ ਜਾ ਰਹੇ ਹਾਂ। ਇੱਥੇ ਮਾੜਾ ਜਿਹਾ ਸ਼ੋਰ ਹੋ ਰਿਹਾ ਹੈਗਾ, ਤੁਹਾਨੂੰ ਬਲੱਡ ਦਾ ਵੀ ਲੈਤਾ ਕਿ ਨਹੀਂ ਲੈਤਾ ਉਹ ਨੀਚੇ ਜਾ ਕੇ ਦੱਸਦੇ ਆ ਮਾੜਾ ਜਿਹਾ। ਆਹ ਦੇਖੋ ਆਪਣੇ ਮੁੰਡੇ ਜਾ ਰਹੇ ਆ ਪਿੱਛੇ। ਆਹ ਦੇਖੋ ਬਈ, ਹਸਪਤਾਲ ਦੀਆਂ ਪੌੜੀਆਂ ਏ, ਪੌੜੀਆਂ ਤੋਂ ਉਤਰ ਹੀ ਜਾਂਦੇ ਆ ਹੁਣ ਅਸੀਂ। ਐਗਜ਼ਿਟ ਫਾਇਰ, ਉਹ ਫਾਇਰ ਐਗਜ਼ਿਟ ਚੋਂ ਬਾਹਰ ਜਾ ਰਹੇ ਹਾਂ ਅਸੀਂ। ਹਸਪਤਾਲ ਚੋਂ ਬਾਹਰ ਆ ਗਏ ਬਈ।
ਤੂੰ ਜਾ
ਮੁੰਡੇ ਦੋ ਦੋ ਯੂਨਿਟਾਂ ਦਾ ਖੂਨ ਦੇ ਕੇ ਆਏ ਹੈਗੇ। ਐਨੇ ਦਿੱਤਾ ਖੂਨ ਇੱਕ ਤਾਂ। ਕਿਵੇਂ ਉਹ ਕਮਜ਼ੋਰੀ ਤਾਂ ਨਹੀਂ ਆਉਂਦੀ ਤੈਨੂੰ? ਖੂਨ ਦਿੱਤਾ ਤੂੰ, ਕਮਜ਼ੋਰੀ ਤਾਂ ਨਹੀਂ ਆਉਂਦੀ?
ਵਲੌਗ ਬਣਾ ਕੇ ਲਿਆਉਣੇ ਆਪਾਂ ਇੱਧਰ ਤੇਰਾ ਆਇਆ ਓਏ, ਤੇਰਾ ਵਲੌਗ ਜਿਹਾ
ਕਮਜ਼ੋਰੀ ਵੀ ਖੂਨ ਕਢਾ ਕੇ ਆਏ ਆ ਹੁਣੀ
ਵਲੌਗ ਬਣਾ ਕੇ ਲਿਆਉਣੇ ਆ।
ਬਣਾ ਕੇ ਲੈ ਕੇ।
ਤੇ ਮਾੜੀ ਜੀ ਕਮਜ਼ੋਰੀ ਆਈ ਜਾਂਦੀ ਆ, ਜੂਸ ਜੂਸ ਪੀਨੇ ਜਾ ਕੇ ਤਕੜੇ ਹੁੰਨੇ ਆ, ਖੂਨ ਨਵਾਂ ਖੂਨ ਆਊਗਾ।
ਹਾਂ ਹਾਂ। ਇੱਕ ਆਹ ਮੁੰਡਾ ਖੂਨ ਦੇ ਗਿਆ ਮਨੂ, ਕਮਜ਼ੋਰੀ ਖੂਨ ਦੇ ਕੇ ਆਇਆ ਬਈ, ਖੂਨ ਦਾਨ ਕਰਿਆ ਇੱਥੇ। ਖੂਨ ਦਾਨ ਆਪਾਂ ਨੂੰ ਕਰਨਾ ਚਾਹੀਦਾ ਕਿਉਂਕਿ ਇਹਦੇ ਨਾਲ ਕਿਸੇ ਬੰਦੇ ਦੀ ਜਾਨ ਬਚ ਸਕਦੀ ਆ,
ਓਏ ਲਿਆ ਹੁਣ ਕਿੱਧਰ ਕਿਤੇ ਨਹੀਂ ਘੁੰਮਣਾ
ਜਾਨ ਬਚ ਸਕਦੀ ਆ ਕਿਸੇ ਬੰਦੇ ਦੀ।
ਇਹਨੂੰ ਘੁਮਾ ਲਿਆ ਓਏ ਇਹਨੂੰ ਮੇਰੇ ਸਾਲੇ ਨੂੰ ਲੱਤਾਂ ਨੂੰ।
ਖੂਨਦਾਨ ਮਹਾਦਾਨ ਐਵੇਂ ਨਹੀਂ ਕਿਹਾ ਕਿਸੇ ਨੇ।
ਹਾਂ
ਦੀ ਪਾਰਕਿੰਗ ਆ, ਉਹ ਜਿਹੜੇ ਸਾਹਮਣੇ ਦਿਖ ਰਹੇ ਆ ਉੱਥੇ ਕੰਟੀਨ ਆ, ਨੀਚੇ ਹੋਸਟਲ ਹੈਗਾ, ਉਹ ਹੋਸਟਲ ਆ ਉੱਥੇ ਜਿਹੜੇ MBBS ਕਰਦੇ ਆ।
ਆ ਵੇ ਇੱਥੇ ਹੀ ਆ ਪਾਰਕਿੰਗ ਕੋਲੇ।
ਇੱਥੇ ਕਾਲਜ ਵੀ ਹੈਗਾ ਇੱਥੇ MBBS ਵਾਲਾ, ਜਿਹੜੇ MBBS ਕਰਦੇ ਆ ਉਹ ਲੋਕ ਰਹਿੰਦੇ ਆ ਉਹ ਉੱਥੇ। ਤੇ ਆਹ ਜਾ ਰਹੇ ਆਪਣੇ ਮੁੰਡੇ। ਆਹ ਦੇਖੋ ਬਈ ਇਹਦੀ ਪਾਰਕਿੰਗ। ਉਹ ਜਿਹੜਾ ਸਾਹਮਣੇ ਦਿਖ ਰਿਹਾ ਹੈਗਾ ਨਾ, ਉਹ ਸਾਹਮਣੇ ਉਹ ਹੈਗਾ ਕਾਲਜ MBBS ਦਾ, ਬਹੁਤ ਵਧੀਆ ਵੀ ਅੰਦਰੋਂ। ਆ ਇੱਥੇ ਦਰਖਤ ਲੱਗੇ ਹੈਗੇ। ਆਹ ਲੋਕੇਸ਼ਨ ਦੇਖੋ ਵੀ ਹਸਪਤਾਲ ਦੇ, ਇੱਥੋਂ ਦੁਬਈ ਵਾਂਗੂ ਲੱਗ ਰਿਹਾ ਹੈਗਾ। ਉਹ ਜਿਹੜੇ ਸਾਹਮਣੇ ਹੈਗੇ, ਉਹ ਸਾਹਮਣੇ ਉਹ ਵੀ ਹੋਸਟਲ ਆ ਗਏ। ਆਹ ਦਰਖਤ ਹੈਗੇ ਇੱਥੇ। ਇਹ ਜਦੋਂ ਪਹਿਲਾਂ ਆਏ ਸੀਗੇ ਉਦੋਂ ਛੋਟੇ ਛੋਟੇ ਹੁੰਦੇ ਸੀਗੇ, 2-3 ਸਾਲਾਂ 'ਚ ਹੀ ਵੱਧ ਗਏ। ਉਹ ਸਾਹਮਣੇ ਆ ਜਿਹੜੀ ਉਹ ਪਾਰਕਿੰਗ ਆ ਗਈ,
ਹੁਣ ਮੋਟਰਸਾਈਕਲ ਦਿਸੀ ਜਾਂਦੇ ਉਹਨਾਂ ਨੂੰ।
ਮੋਟਰਸਾਈਕਲ ਤੇ ਗੱਡੀਆਂ ਖੜੀਆਂ ਉੱਥੇ। ਆਹ ਦੇਖੋ ਗੱਡੀਆਂ ਪਾਰਕਿੰਗ ਚੋਂ ਵੀ ਨਿਕਲ ਰਹੀਆਂ, ਬਹੁਤ ਵੱਡੀ ਪਾਰਕਿੰਗ ਹੈ ਏਮਜ਼ ਦੀ। ਉਹ ਜਿਹੜਾ ਸਾਹਮਣੇ ਹੈਗਾ ਉਹ ਕੰਟੀਨ ਆ ਗਈ। ਆਹ ਦੇਖੋ ਬਈ, ਉਹ ਚੌਂਕ ਆ ਗਿਆ। ਆਹ ਰਸਤਾ ਦੇਖੋ, ਜਿਹੜੇ ਲੋਕ ਇੱਥੇ ਵੀ ਜਿਨ੍ਹਾਂ ਦਾ ਐਡਮਿਟ ਹੈਗਾ ਪੇਸ਼ੈਂਟ, ਉਹ ਤੜਕੇ ਆ ਕੇ ਇੱਥੇ ਜੋਗਿੰਗ ਜੂਗਿੰਗ ਵੀ ਕਰਦੇ ਆ, ਬਹੁਤ ਲੋਕ ਕਰਦੇ ਆ ਬਈ। ਬਹੁਤ ਕਲੀਨ ਆ ਇਹ ਹਸਪਤਾਲ, ਆਹ ਸਾਹਮਣੇ ਦੇਖ ਸਕਦੇ। ਕਈ ਲੋਕਾਂ ਨੇ ਅਫਵਾਹਾਂ ਉਠਾਈਆਂ ਵੀ ਇਹ ਹਸਪਤਾਲ ਵਧੀਆ ਨਹੀਂ ਹੈਗਾ, ਬੇਕਾਰ ਆ, ਵੀ ਇੱਥੇ ਇਲਾਜ ਸਹੀ ਨਹੀਂ ਹੁੰਦਾ। ਬਈ ਇੱਥੇ ਇਲਾਜ ਬਹੁਤ ਵਧੀਆ ਹੁੰਦਾ, ਸਹੀ ਹਸਪਤਾਲ ਆ ਜਮਾਂ ਇਹ।
ਹੋਰ ਵੀ ਕੱਢ ਤਾਂ ਲਓ, ਹੋਰ ਕੱਢ ਕੇ ਬਾਰੀ ਵਿੱਚ ਬਾਹਰ ਠੋਕਿਓ।
ਇੱਥੇ ਪਹਿਲਾਂ ਵੀ ਆਪਣੇ ਮਰੀਜ਼ ਦਾਖਲ ਰਹੇ ਹੈਗੇ, ਆਪਣੇ ਰਿਸ਼ਤੇਦਾਰ ਵੀ ਦੱਸ ਰਿਹਾ ਹੈਗਾ ਇੱਥੇ ਸਾਡਾ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਆ ਇਹ, ਪਰ ਇਹ ਟਾਈਮ ਤਾਂ ਜ਼ਰੂਰ ਲਾਉਂਦੇ ਆ ਥੋੜਾ, ਪਰ ਬੰਦੇ ਨੂੰ ਜੇ ਤੁਰਦਾ ਨਾ ਹੋਵੇ ਨਾ ਬੰਦਾ, ਇੰਨਾ ਬਿਮਾਰ ਹੋਵੇ, ਤੋਰ ਕੇ ਭੇਜਦੇ ਆ ਇਹ ਬੰਦੇ ਨੂੰ।
ਦੇ ਲੜੇ ਤਿੰਨ ਰੇੜੀਆਂ ਤੋਂ ਖਾਦਾ ਇਹਨਾਂ ਨੇ। ਤੇ ਹੋਰ
ਪਾਰਕਿੰਗ 'ਚ ਸਾਡਾ ਮੋਟਰਸਾਈਕਲ ਲੱਗਿਆ ਦੋ, ਤੇ ਆ ਕੁਲਦੀਪ ਕੋਲ ਪਰਚੀਆਂ ਆਂਗਾ। ਦਿਖਾਈ ਕੁਲਦੀਪ ਪਰਚੀਆਂ, ਕਿੰਨੇ ਰੁਪਏ ਲੈਤੇ ਆ ਪਰਚੀਆਂ ਦੇ?
ਕਿਹਦਾ?
ਪਰਚੀਆਂ ਦੇ ਕਿੰਨੇ ਰੁਪਏ ਲੈਤੇ ਆ? ਇਹ ਫੋਨ ਤੇ ਬਿਜੀ ਆ, ਮੈਂ ਹੀ ਦੱਸ ਦਿੰਦਾ ਬਈ ਪਰਚੀਆਂ ਦੇ 10 ਰੁਪਏ ਲੈਤੇ ਹੈਗੇ।
ਓ ਯਾਰ ਇਹ ਨਾ ਉਹੀ
ਆਹ ਦੇਖੋ, ਆਹ ਪਰਚੀਆਂ ਕੱਢ ਰਿਹਾ ਹੈਗਾ ਉਹ ਸਾਹਮਣੇ। ਪਾ ਬਾਈ ਨੂੰ ਦੇ ਦਿੱਤੀਆਂ। ਤੇ ਆਹ ਦੇਖੋ, ਹੁਣ ਆਪਾਂ ਪਾਰਕਿੰਗ 'ਚ ਆ ਗਏ। ਇੱਥੇ ਆਪਾਂ ਆਪਣਾ ਮੋਟਰਸਾਈਕਲ ਚੱਕਾਂਗੇ, ਆਪਣਾ ਮੋਟਰਸਾਈਕਲ ਚੱਕਣਾ ਇੱਥੋਂ ਆਪਾਂ, ਤੇ ਫਿਰ ਆਪਾਂ ਚੱਲਦੇ ਆਂਗੇ ਬਠਿੰਡੇ, ਉੱਥੇ ਕੋਈ ਥੋੜਾ ਜਿਹਾ ਕੰਮ ਆਗਾ।
ਬਾਹ ਲਿਆ ਭੈਣ ਚੋਦਾਂ ਨੇ ਪਹਿਲਾਂ ਪਿਆਰ ਜੇ ਨੂੰ ਗੱਲਾਂ ਚ ਆ ਗਿਆ
ਆਪਣਾ ਮੋਟਰਸਾਈਕਲ ਚੱਕ ਲਈਏ ਪਹਿਲਾਂ ਆਪਾਂ।
ਵੀ ਵੱਡੀ ਦਵਾ ਦਵਾ।
ਆਹ ਦੇਖੋ, ਉਹ ਦੇਖੋ, ਉਹ ਚੌਂਕ ਬਹੁਤ ਸੋਹਣਾ ਬਈ, ਉਸ ਨੂੰ ਬਾਅਦ ਚ ਦਿਖਾਉਣਾ ਮੈਂ ਵੀਡੀਓ 'ਚ।
ਇਹਨਾਂ ਨੂੰ ਜੇ ਮੈਂ ਕਿਹਾ ਹੁੰਦਾ ਵੀ ਬਾਅਦ ਚ ਕਢਵਾ ਲੈਂਦੇ,
ਆਹ ਖੜਾ ਇੱਕ ਤਾਂ ਆਪਣਾ ਮੋਟਰਸਾਈਕਲ 1172, ਇੱਕ ਆਹ ਖੜਾ 1105।
ਹੁਣ ਢਿੱਡ ਭਰ ਗਏ ਇਹਨਾਂ ਦੇ
ਤੇ ਆਪਾਂ ਆ ਗਿਆ ਕੁਲਦੀਪ, ਮੋਟਰਸਾਈਕਲ ਨੂੰ ਲਾਊਗਾ ਹੁਣ ਇਹ ਚਾਬੀ।
ਤੇ ਲੁੱਬੀ ਤੋਂ ਹੁਣ ਖਾਦੇ ਯਾਰ ਵੀ ਖਾਈ ਫਿਰਦਾ ਸੀ 8-9 ਸੌ
ਆਹ ਲਾ ਲਿਆ ਬਾਈ ਚਾਬੀ। ਤੇ ਹੁਣ ਆਪਾਂ ਚੱਲਦੇ ਆ ਪਾਰਕਿੰਗ ਦੇ ਬਾਹਰ, ਮਿਲਦੇ ਆ ਉੱਥੇ ਤੁਹਾਨੂੰ।
ਉੱਤੋਂ ਦੀ
ਜਿਹੜਾ ਬਹੁਤ ਸੋਹਣਾ ਬਣਾਇਆ, ਉਹਦੇ ਦਰਖਤ ਵੀ ਬਹੁਤ ਵਧੀਆ ਲਾਇਆ ਵਾ। ਹੌਲੀ ਤੋਰੀ ਮਾੜਾ ਤੇ ਆ ਐਂਟਰੀ ਦੇ ਜਿਹੜੀ ਗੇਟ ਐਂਟਰੀ ਆਉਂਦੀ ਹੈ ਨਾ ਜਿੱਥੋਂ ਆਉਂਦਾ, ਇਹ ਸਾਹਮਣੇ ਆ ਜਮਾ। ਆਹ ਦੇਖੋ, ਸਾਹਮਣੇ ਆ ਜਮਾ ਇਹਦੇ ਚੌਂਕ। ਆਹ ਦੇਖੋ ਬਾਹਰਲੋਂ ਏਮਜ ਐਂਟਰੀ ਗੇਟ ਆਏ, ਪੂਰਾ ਮੇਨ ਗੇਟ ਆਏ ਏਮਜ ਦਾ, ਜਿੱਥੋਂ ਐਂਟਰ ਹੁੰਦੇ ਸਾਰੇ। ਆਹ ਰੋਡ ਤੇ ਸੜਕ ਬਣਾਈ ਹੋਈ ਹੈਗੀ, ਇੱਧਰ ਰੋਡ ਤੋਂ ਪਰੇ ਆ ਇਹ, ਪਰਾਂ ਵਾਲੀ ਸਾਈਡ ਤੇ ਸੜਕ ਬਣਾਈ ਹੋਈ ਹੈਗੀ। ਦੇਖੋ ਆਪਣਾ ਮੋਟਰਸਾਈਕਲ ਜਾ ਰਿਹਾ, ਉਹ ਸ਼ਕਲਾਂ ਦੇਖ ਰਹੀ ਹੈ ਸਾਨੂੰ ਸ਼ੀਸ਼ੇ ਵਿੱਚ ਦੀ ਕੱਢ ਕੇ। ਇੱਥੋਂ ਰੋਡ ਸ਼ੁਰੂ ਹੋ ਜਾਂਦਾ ਗਾ। ਕਿਹੜਾ ਰੋਡ ਆ ਕੁਲਦੀਪ ਇਹ?
ਓਏ ਡੱਬ ਵਾਲੇ ਓਏ ਟਰਾਲੇ ਥੱਲੇ ਵੜਾਂ ਓਏ, ਟਰਾਲੇ ਵਲੌਗ ਬਣਾਈ ਤੂੰ।
ਡੱਬ ਵਾਲੀ ਰੋਡ ਆ ਬਈ ਇਹ। ਚਲ ਟਰਾਲੇ ਥੱਲੇ ਨਾ ਮਾਰ ਦੇ। ਉਹ ਦੇਖੋ ਆਪਣੇ ਮੁੰਡੇ ਇੱਧਰ ਆ ਗਏ। ਆ ਇੱਧਰ ਹੀ ਵਾੜੀ ਜਾਂਦਾ ਸੀ ਓਏ। ਆ ਇੱਥੇ ਦੇਖੋ ਉਹ ਬਣ ਰਹੀ ਹੈ ਸਿਟੀ। ਇਹ ਸਿਟੀ ਦਾ ਨਾਮ ਹੈਗਾ ਗਾ, ਨਾਮ ਨਹੀਂ ਪਤਾ, ਗ੍ਰੀਨ ਸਿਟੀ ਬਣ ਰਹੀ ਹੈ ਇੱਧਰ। ਆ ਇੱਧਰ ਮੈਡੀਕਲ ਹੈਗੇ, ਏਮਜ ਦੀ ਮੈਡੀਕਲ ਹੈ। ਬਾਹਰੋਂ ਜੇ ਕੋਈ ਸਮਾਨ ਡਾਕਟਰ ਲਿਖ ਕੇ ਦਿੰਦੇ ਆ ਤਾਂ ਲੋਕ ਇੱਥੋਂ ਲੈ ਕੇ ਜਾਂਦੇ ਆ ਸਮਾਨ। ਇੱਥੇ ਰਸ ਬਹੁਤ ਹੁੰਦਾ ਗਾ। ਇੱਧਰ ਨਾਲ ਹੀ ਆਊਟਲੈਟ ਆ ਗਈ, ਆਊਟਲੈਟ ਵੀ ਦਿਖਾਉਣਾ ਤੁਹਾਨੂੰ ਬਾਹਰੋਂ, ਪਰ ਅੰਦਰ ਨਹੀਂ ਜਾ ਸਕਦੇ ਅਸੀਂ, ਹੁਣ ਜਾਣਾ ਕਿਤੇ ਕੰਮ ਜ਼ਰੂਰੀ। ਆ ਪਿੱਛੇ ਆਪਣੇ ਮੁੰਡੇ ਆ ਰਹੇ ਆ। ਆਹ ਦੇਖੋ ਬਈ, ਇਹ ਹੈਗਾ ਗਾ KFC drive, KFC ਹੈਗੀ ਆ ਇੱਥੇ। ਗ੍ਰੀਨ ਸਿਟੀ ਸਕੁਅਰ ਹੈਗਾ ਗਾ,
ਮੈਕਡੀ
ਮੈਕਡੀ ਹੈਗਾ ਗਾ, ਮੈਕਡੋਨਲਡ ਫੈਕਟਰੀ ਆਊਟਲੈਟ ਇਹਦੇ ਹੈ।
24/7 24/7 ਵੀ ਆ 24/7।
24/7 ਬੰਦ ਹੋ ਗਿਆ, ਗਏ ਸੀ ਇੱਕ ਦਿਨ ਅਸੀਂ।
ਅੱਛਾ ਯਾਰ
ਇੱਧਰ ਬੁਕਿੰਗ ਓਪਨ ਵਿਕਟੋਰੀਆ ਬਣੀ ਜਾਂਦਾ ਇੱਧਰਲੀ ਸਾਈਡ। ਜਾਂ ਫੈਕਟਰੀ ਆਊਟਲੈਟ ਹੈਗੀ। ਉਹ ਦੇਖੋ ਜਿਹੜਾ ਸਿਟੀ ਗ੍ਰੀਨ ਸਿਕਿਉਰ ਬਣਿਆ, ਇੱਥੇ ਬਹੁਤ ਤਕੜੇ ਮਾਲ ਆ ਗਏ।
ਇੱਥੇ ਅਸੀਂ
ਇੱਥੇ ਬਈ PVR cinema ਬਣੀ ਜਾਂਦਾ।
ਪੀਵੀਆਰ ਸਿਨੇਮਾ ਉਹ ਬਣਦਾ ਤੇ ਮੈਂ ਤਾਂ ਕਹਿਣਾ
ਉਹ ਸਾਈਡ ਕਰੀ ਜਾਂਦੇ ਆ।
ਆ ਪੂਰੇ ਰੋਡ ਆ
ਹੋ ਨਹੀਂ ਜਿਹੜਾ ਰਾਹ ਜਾ ਉਹੀ ਆ ਬਸ ਕੱਲਾ ਉਸੇ 10 ਮਿੰਟਾਂ ਦਾ ਕੰਮ।
ਮੈਕਡੀ ਆ। ਇੱਥੇ ਬਈ PVR cinema ਬਣੀ ਜਾਂਦਾ ਹੈਗਾ।
ਮੈਂ ਉਹ ਦੇਖੋ
400 ਕਿੱਲੇ 'ਚ ਹੁੰਦਾ ਗਾ ਕੰਮ।
ਇੱਧਰ ਉਹ ਦੇਖੋ ਫੈਕਟਰੀ ਆਊਟਲੈਟ ਦਾ ਤੁਸੀਂ ਦੇਖ ਹੀ ਲਿੱਤਾ। ਇੱਥੇ ਢਾਬਾ ਗਾ ਪੀਵੀਆਰ, ਥੋੜੇ ਟਾਈਮ ਨੂੰ ਤਿਆਰ ਹੋ ਜੂ 2 ਸਾਲਾਂ ਨੂੰ। ਦਾ ਬੀਅਰ ਕੈਫੇ, ਬੀਅਰ ਕੈਫੇ ਵੀ ਵਿੱਚ ਬਣੂਗਾ ਤੇ ਬਹੁਤ ਬਣ ਗਏ। ਆਹ ਦੇਖੋ ਆਹ ਬਣੀ ਜਾਂਦਾ ਇੱਥੇ MRI। ਆਹ ਰੋਡ ਤੇ ਬਹੁਤ ਕੁਛ ਆ ਬਈ, ਦੇਖਣ ਯੋਗ ਆ ਤੁਹਾਡਾ, ਜ਼ਰੂਰ ਆ ਦੇਖੋ ਆ ਕੇ ਜੇ ਟਾਈਮ ਲੱਗਿਆ ਤਾਂ ਤੁਹਾਡਾ। ਆਏ ਆਹ ਟ੍ਰੈਫਿਕ ਦੇਖ ਸਕਦੇ ਹੋ ਤੁਸੀਂ, ਟ੍ਰੈਫਿਕ ਪੂਰਾ ਹੋਇਆ ਪਿਆ ਹੈਗਾ ਇੱਥੇ ਰੋਡ ਤੇ। ਫੌਜੀਆਂ ਵਾਲਾ ਟਰੱਕ ਵੀ ਖੜਾ, ਆਹ ਦੇਖੋ ਫੌਜੀਆਂ ਵਾਲੇ ਟਰੱਕ ਖੜੇ ਹੈਗੇ।
ਦੇਖੋ ਜੀ ਬਹੁਤ ਹੀ ਮਜ਼ਾ।
ਤੇ ਆਹ ਆ ਗਈ ਕਾਲਜ, ਕਾਲਜ ਹੈ ਗਿਆਨੀ ਜੈਲ ਸਿੰਘ ਕਾਲਜ, ਸਾਹਮਣੇ ਉਹ ਗੇਟ ਹੈ ਗਿਆਨੀ ਜੈਲ ਸਿੰਘ ਕਾਲਜ ਦਾ।
ਦੇਖ ਉੱਧਰ ਵੀ ਦੇਖ,
ਉਧਰ ਦੇਖੋ ਕਿਵੇਂ ਲੋਕ ਵਿੱਚ ਦੀ ਜਾ ਰਹੇ ਨੇ।
ਦੋ ਸਵਾਰੀਆਂ ਫਰੀ ਨਾ। ਦਿੱਲੀ ਵਾਲਾ ਜਾਮ ਲੱਗਿਆ ਪਿਆ।
ਆਹ ਦੇਖੋ ਜਾਮ ਦੇਖੋ, ਜਿਵੇਂ ਦਿੱਲੀ 'ਚ ਜਾਮ ਲੱਗਦਾ ਹੁੰਦਾ ਉਵੇਂ ਲੱਗਿਆ ਪਿਆ ਬਈ ਬਠਿੰਡੇ 'ਚ।
ਸੰਦੀਪ ਵੀਡੀਓ ਸੈਂਡ ਕਰ ਦੇਗਾ ਕਿਹੜੀ ਓਏ? ਕਰ ਦੂੰਗਾ ਕਰ ਦੂੰਗਾ।
ਐਡਾ ਵੱਡਾ ਜਾਮ ਕਿਵੇਂ ਲੱਗ ਗਿਆ ਬਈ ਇਹ? ਹੈ ਐਡਾ ਵੱਡਾ ਜਾਮ ਕਿਵੇਂ ਲੱਗ ਗਿਆ?
ਹਾਂ ਦੇਖਦੇ ਆ ਜਾ ਕੇ।
ਚਲੋ ਜਾ ਕੇ ਦੇਖਦੇ ਆ, ਜਾਮ ਲੱਗ ਗਿਆ। ਦੇਖੋ ਪਰੇਸ਼ਾਨ ਹੋਏ ਪਏ ਰੇਹੜੀਆਂ ਵਾਲੇ ਵੀ ਇੱਥੇ, ਜਿਨ੍ਹਾਂ ਨੇ ਲਾਂਗਾ ਵਿਚਾਰਿਆਂ ਨੇ, ਕੋਈ ਕਸਟਮਰ ਨਹੀਂ ਆ ਰਿਹਾ ਜਾਮ ਦਾ ਕਰਕੇ।
ਆਹ ਫਾਇਦਾ ਮੋਟਰਸਾਈਕਲ ਦਾ ਨਾ ਭੈਣ ਚੋ ਨਹੀਂ ਪਿੱਛੇ ਹੁੰਦੇ ਆਪਾਂ।
ਹਾਂ ਆਹ ਗਿਆਨੀ ਆਹ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਹੈਗੀ ਜਿਹੜੀ ਆਹ ਸਾਈਡ ਤੇ ਹੈਗੀ, ਇਹਦੇ ਵਿੱਚ ਆ ਕੇ ਵਿਜ਼ਿਟ ਕਰੋ, ਬਹੁਤ ਸੋਹਣੀ ਆ ਬਈ ਇਹ ਵੀ, ਅੰਦਰੋਂ ਦੇਖਣ ਵਾਲੀ ਚੀਜ਼ ਹੈਗੀ। ਜਾਮ ਬਹੁਤ ਲੱਗ ਰਿਹਾ ਟ੍ਰੈਫਿਕ ਤੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ। ਆਹ ਮੋਟਰਸਾਈਕਲ ਵੀ ਅਸੀਂ ਵਿੱਚ ਦੀ ਕੱਢੀ ਜਾਂਦੇ ਆ, ਦੇਖੋ ਵਿੱਚ ਦੀ ਜਾ ਰਿਹਾ ਜਮਾਂ ਜਾਮ ਦੇ। ਆਹ ਮੂਹਰੇ ਮਣੂ ਆਪਣਾ ਭਰਾ ਹੈ ਤਾਂ ਇਹ ਛਪਰੀ ਆ।
ਆਪਣਾ ਬਰੋ ਆਪਣੀ ਜਾਨ
ਹੋਰ ਨੂੰ ਰਸਤਾ ਦਿੱਤਾ, ਕਹਿੰਦਾ ਮੈਂ ਖੜਦਾ ਤੁਸੀਂ ਗਾਂਹ ਚੱਲੋ। ਆਹ ਦੇਖੋ ਇਹ ਖੜ ਗਿਆ ਇਹਦਾ ਟਰੱਕ ਤੇ ਆਪਾਂ ਗਾਂਹ ਚੱਲ ਗਏ। ਧੰਨਵਾਦ ਬਈ। ਆਹ ਟਰੱਕ ਦੇਖੋ ਜਮਾਂ ਮੂਹਰੇ ਫਸਿਆ ਪਿਆ ਗਾ, ਘੋੜਾ ਗਾ ਇਹ ਜਮਾਂ ਮੂਹਰੇ ਫਸਿਆ ਪਿਆ। ਜਾਮ ਕਿਹਦੇ ਕਰਕੇ ਲੱਗਿਆ ਇਹ ਹਜੇ ਪਤਾ ਨਹੀਂ ਲੱਗਿਆ, ਤੁਹਾਨੂੰ ਦੱਸਦੇ ਆ ਕਿਹਦੇ ਕਰਕੇ ਲੱਗਿਆ। ਇਹਦੇ ਕਰਕੇ ਹੀ ਲੱਗਿਆ ਲੱਗਦਾ, ਇਧਰੋਂ ਪੂਰਾ ਇਕੱਠ ਆਈ ਜਾਂਦਾ ਜਾਮ।
ਤਾਂ ਕਰਕੇ ਲੱਗਿਆ। ਹਾਏ ਜਾਨ
ਆਹ ਦੇਖੋ ਜਿਹੜੀਆਂ ਇਧਰੋਂ ਗੱਡੀਆਂ ਆ ਰਹੀਆਂ ਨਾ ਇਕੱਠੀਆਂ, ਇਹਦੇ ਕਰਕੇ ਪਿੱਛੇ ਜਾਮ ਲੱਗ ਰਿਹਾ ਹੈਗਾ। ਹੌਲੀ ਹੌਲੀ ਤੁਰ ਰਿਹਾ ਐ ਨਹੀਂ ਇਹਨਾਂ ਨੂੰ ਤੇਜ਼ ਭਜਾ ਗਿਆ। ਆਹ ਦੇਖੋ ਉਹ ਇੱਧਰ ਵੀ ਦੇਖੋ, ਇੱਧਰ ਵੀ ਪੂਰਾ ਜਾਮ ਲੱਗ ਰਿਹਾ ਗਾਂਹ ਤੱਕ। ਆ ਜਿਹੜੇ ਟਰਾਲੇ ਇੱਧਰੋਂ ਆਈ ਜਾਂਦੇ, ਇਹਨਾਂ ਦਾ ਕਰਕੇ ਸਾਰੇ ਡਿਸਟਰਬ ਹੋ ਜਾਂਦੇ ਆ, ਇਕੱਠੇ ਹੋ ਜਾਂਦੇ ਹੈਗੇ। ਇੱਥੇ ਚੌਂਕ ਬਣਾਉਣਾ ਚਾਹੀਦਾ ਹੈਗਾ। ਇੱਧਰ ਦੀ ਸਾਨੂੰ ਰਸਤਾ ਮਿਲਿਆ ਸੀਗਾ, ਉਹਨੇ ਫੇਰ ਟਰਾਲਾ ਜੋੜ ਲਿਆ। ਮੂਰ ਦੀ ਨਿਕਲ ਜਾਓ ਇਹਦੇ ਮੂਰ ਦੀ। ਆਹ ਏਡਾ ਵੱਡਾ ਟਰਾਲਾ ਜਾ ਰਿਹਾ, ਇਹਦਾ ਕਰਕੇ ਜਾਮ ਲੱਗ ਰਿਹਾ।
ਟਰਾਲਾ ਆ ਜਾਂਦਾ ਭੈਣ ਚੋਦ ਦਾ।
ਆਹ ਵਿੱਚ ਦੀ ਅਸੀਂ ਮੋਟਰਸਾਈਕਲ ਕੱਢ ਲਿਆ। ਆਹ ਦੇਖੋ ਗੱਡੀ ਸਕੋਡਾ। ਬਸ ਇੱਥੇ ਕੋਈ ਜਾਮ ਨਹੀਂ। ਆਹ ਦੇਖੋ ਜਿਹੜਾ ਸਾਈਡ ਤੇ ਜਾ ਰਿਹਾ, ਆਹ ਇਹ ਜਾਮ ਲੱਗ ਰਿਹਾ, ਇਹਦੇ ਕਰਕੇ ਹੀ ਲੱਗ ਰਿਹਾ ਫੁੱਲ ਜਾਮ। ਆਹ ਅਸੀਂ ਮੋਟਰਸਾਈਕਲ ਕੱਢ ਲਿਆ, ਹੁਣ ਸਾਡੇ ਕੋਲ ਕੋਈ ਉਹ ਨਹੀਂ। ਦੇਖ ਜਾ ਰਹੇ ਆ ਅਸੀਂ ਦੋਨੇ।
ਦੋਨੇ ਜੀ।
ਤਾਂ ਆਪਾਂ ਮਸਾਂ ਬਾਹਰ ਨਿਕਲੇ ਹੈਗੇ ਉਹ ਚੋਂ, ਟ੍ਰੈਫਿਕ ਚੋਂ। ਹੁਣ ਅਸੀਂ ਚੀਨੇ ਕੋਲ ਜਾ ਰਹੇ ਹਾਂ, ਮੁੰਡੇ ਕੋਲ। ਹੁਣ ਉਹਦੇ ਕੋਲ ਜਾ ਕੇ ਦੇਖਦੇ ਆ। ਕੁਲਦੀਪ ਨੂੰ ਕੰਮ ਸੀਗਾ ਉਹਦੇ ਨਾਲ, ਦੇਖਦੇ ਆਪਾਂ ਉਹਦੇ ਜਾ ਕੇ ਕੀ ਕੰਮ ਸੀਗਾ, ਇਹਨਾਂ ਨੂੰ ਕੀ ਕੀ ਕੰਮ ਸੀਗਾ। ਆ ਗੁਰਦੁਆਰਾ ਸਾਹਿਬ ਆ ਗਿਆ। ਚੱਲ ਗਏ ਹੁਣ ਆਪਾਂ ਅੱਗੇ। ਨੂੰ ਮਿਲਣਾ ਸੀ। ਆਹ ਹੈ ਖੜਾ ਵਕੀਲ ਐਡਵੋਕੇਟ ਹਰਸ਼ ਸਿੰਘ।
ਕਢਾ ਜਾਂਦਾ ਖੂਨ।
ਕਢਾ ਦਿੱਤਾ ਵੀ, 2 ਯੂਨਿਟਾਂ ਕਢਾ ਦਿੱਤੀਆਂ।
ਸਾਰਾ
ਆਪਾਂ ਆਏ ਸੀਗੇ ਹਰਸ਼ ਕੋਲ, ਇਹਦੇ ਨਾਲ ਥੋੜਾ ਜਿਹਾ ਕੰਮ ਸੀਗਾ, ਉਹ ਮੁੜ ਕੇ ਆਪਾਂ ਜਾਣਾਗਾ ਗਾਂਹ। ਕਿੱਥਾ ਬਈ ਆਪਾਂ ਪੁੱਛੋ ਜਾਣਾਗਾ ਆਪਾਂ। ਆਦਮ ਚਾਲੀ ਵੀ ਰਹਿ ਸਕਦੇ ਆ ਕਈ ਵਾਰ, ਨਹੀਂ ਰਹਿ ਸਕਦਾ।
ਆ ਪਿਆ ਆਹੀ ਨਾ ਪੂਰਿਆ ਕਰ ਆਹੀ।
ਹਰਸ਼ ਕੇ ਘਰੇ ਫਿਰਦੇ ਆ। ਆ ਦੇਖੋ, ਭੌਂਕ ਰਿਹਾ
ਰਾਹੀ ਆ ਜਾ।
ਕੁੱਤਾ, ਭੌਂਕ ਰਿਹਾ, ਉੱਪਰ ਜਾ ਰਿਹਾ ਹਰਸ਼। ਆ ਦੇਖੋ ਵੀ ਹਰਸ਼ ਕੇ ਘਰੇ ਆਪਾਂ ਉੱਪਰ ਚੜ ਰਹੇ ਆ। ਉਹ ਵਕੀਲ ਉੱਪਰ ਖੜਾ। ਬਾਈ ਖੜ ਜਾ ਯਾਰ।
ਬਾਜ
ਆਹ ਦੇਖੋ ਰੂਬੀ ਦੇ ਕੁੱਤੇ ਆ। ਕਿੱਧਰ ਗਿਆ ਦੂਜਾ?
ਬਾਜ ਉਰੇ ਆ।
ਉਹ ਭੌਂਕੀ ਜਾਂਦਾ।
ਆ ਦੇ ਸਾਡੇ
ਆਹ ਦੇਖੋ, ਆ ਵੱਡਾ ਅੰਕਲ ਖੜਾ ਗਾ।
ਫੋਨ ਜਾ ਦੇਣ।
ਕਿੰਨੇ ਸੋਹਣੇ ਆ ਬਈ ਦੇਖੋ।
ਆ ਜਾ ਮੁਗੜੀ।
ਆਹ ਬਾਹਲਾ ਭੌਂਕਦਾ ਬਈ ਯਾਰ। ਇਹਨੂੰ ਹਟਾਈ, ਚੁੱਪ ਕਰਾਈ ਇਹਨੂੰ।
ਚੁੱਪ ਚੁੱਪ।
ਹੋ ਗਿਆ ਗਏ ਤਾਂ ਚੁੱਪ।
ਸੁਲਤਾਨ।
ਆਹ ਦੇਖੋ ਆਪਣੀ ਰੂਬੀ ਦਾ।
ਕੀ ਰੱਖਿਆ ਇਹਦਾ ਨਾਮ?
ਸ਼ੇਰੂ।
ਸ਼ੇਰੂ ਹੈ ਇਹਦਾ ਨਾਂ।
ਮੈਂ ਇੰਨਾ ਸ਼ਰਮ ਨਹੀਂ ਆਉਂਦੀ। ਓਏ।
ਬਾਜ ਇੱਕ ਰਾਤ ਰੱਖੀ ਤੇ ਰੱਖੀ ਹੀ ਨਹੀਂ ਗਿਆ।
ਕਿਆ?
ਸਾਹਮਣੇ ਉੱਥੇ ਉਹਨੇ ਦੁੱਧ ਪਾਉਂਦੇ ਰਹੇ ਸੀ ਦੋ ਤਿੰਨ ਟਾਈਮ ਇਹਨਾਂ ਨੂੰ ਯਾਰ।
ਦੇਖ ਕਿੰਨੇ ਸੋਹਣੇ ਆ ਇਹ। ਹਾਏ, ਦੰਦੀ ਵੱਢਦਾ ਬਈ ਇਹਦਾ ਯਾਰ।
ਹਾਂ।
ਬਈ ਇਹਦਾ ਨਾਂ ਕੀ ਰੱਖਿਆ ਹੈਗਾ?
ਮੁੜ ਕੇ ਸਿਕੰਦਰ ਨੂੰ ਦੇ ਮੁੜ ਕੇ ਜੀ ਨਹੀਂ ਕੀਤਾ।
ਦੇਖ, ਨਿੱਕੀ ਦੰਦੀ ਵੱਢਦਾ ਅੰਕਲ।
ਤੈਨੂੰ ਪਤਾ ਤਿਆਰ ਪੈ ਜਾਂਦਾ ਮਹੀਨਾ।
ਉਹ ਮੇਰੇ ਵੀ ਵੱਡੀ ਸੀ ਇੱਕ ਮੈਨੂੰ ਖੈਂਚੀ ਜਿਹੜੀ
ਘੈਂਟ ਬਹੁਤ ਆ ਭੈਣ ਚ ਦੇਖ ਛੋਟੇ ਜਿਹੇ।
ਸੋਹਣੇ ਆ ਨਾ ਦੋਵੇਂ।
ਬਾਤ ਆ ਕਰਦੀ ਦੱਸਦੇ ਨੇ ਲਾੜ।
ਸੁਲਤਾਨ ਸੁਲਤਾਨ ਉਰੇ ਸੁਲਤਾਨ।
ਆਹ ਰੂਬੀ ਦਾ ਆਪਣੀ ਦਾ ਕੁੱਤਾ ਕੁਲਦੀਪ ਚੱਕੀ ਫਿਰਦਾ।
ਇਹਦਾ ਮੂੰਹ ਦੇਖ,
ਇਹ ਸ਼ਾਂਤ ਆ ਨਾ, ਉਹਨਾਂ ਵਾਂਗੂ ਹੈ। ਇਹਨੂੰ ਪਤਾ ਲੱਗ ਗਿਆ ਵੀ ਉਹ ਆ ਗਏ।
ਮੂੰਹ ਦੇਖੀ ਇਹਦਾ।
ਉਹ ਤੈਨੂੰ ਆਪਣੇ ਵਾਲਾ ਕੁੱਤਾ ਦਿਖਾਊਂ ਇੱਕ, ਉਹਦਾ ਮੂੰਹ ਪਿੱਟ ਬੁੱਲ ਵਰਗਾ ਭੈਣ ਮਦਰਾ ਜੀ ਆ।
ਘਰੋਂ ਚੱਲ ਰਹੇ ਆ, ਅੰਕਲ ਖੜਾ ਗਾ। ਹੱਸ ਕੇ ਘਰੋਂ ਚੱਲ ਪਏ, ਹੁਣ ਆਪਾਂ ਅੱਗੇ ਚੱਲਦੇ ਆਗੇ।
ਚੱਲੇ ਮੋਲ ਬੰਨੀ।
ਚੱਲ ਮਾਲ ਬੰਨੀ ਚੱਲਦੇ ਆ ਮਿੱਤਲ ਕੰਨੀ ਬਈ। ਹੁਣ ਅਸੀਂ ਉਹ ਸਾਹਮਣੇ ਆ ਗਿਆ ਜੀ ਮਿੱਤਲ ਮਾਲ ਆ, ਦੇਖੋ ਬਿਲਡਿੰਗ ਆ ਜਿਹੜੀ ਆ। ਆਪਾਂ ਮੋਟਰਸਾਈਕਲ ਪਾਰਕਿੰਗ ਚਲਾਉਣੇ ਇੱਧਰ ਤੇ ਫਿਰ ਚੱਲਦੇ ਆ ਮਿੱਤਲ ਮਾਲ ਦੇ ਅੰਦਰ। ਆ ਖੜਿਆ
ਹੋਰ ਫਿਰ ਹੁਣ
ਆ ਲਾਤਾ ਜੀ ਮੋਟਰਸਾਈਕਲ ਪਾਰਕਿੰਗ 'ਚ। ਹੁਣ ਚੱਲਦੇ ਆਪਾਂ ਬਾਹਰ, ਇੱਥੇ ਟਿਕਟ ਕਟਾਉਣੀ ਆ ਬਾਈ ਤੋਂ, ਉਹ ਮਤਲਬ ਪਰਚੀ ਲੈਣੀ ਹੈਗੀ ਮੋਟਰਸਾਈਕਲ ਦੀ। ਤਾਂ ਗਾਇਸ ਹੁਣ ਆਪਾਂ ਆ ਗਏ ਮਿੱਤਲ ਮਾਲ ਦੇ ਸਾਹਮਣੇ ਜਮਾ। ਆਹ ਦੇਖੋ ਮਿੱਤਲ ਮਾਲ। ਇੱਥੇ ਚਾਹ ਚੂ ਪੀ ਕੇ ਆਪਾਂ ਫਿਰ ਅੰਦਰ ਜਾਂਦੇ ਆ ਇਹਦੇ ਤੇ ਆਹ ਸਿਕਿਉਰਿਟੀ ਗਾਰਡ ਚੈਕਿੰਗ ਕਰਕੇ ਫੇਰ ਅੰਦਰ ਭੇਜਣਗੇ। ਆਹ ਖੜੇ ਆ ਜਿਹੜੇ, ਆਹ ਦੇਖੋ ਚੈਕਿੰਗ ਕਰਨਗੇ ਹੁਣ ਇਹਨਾਂ ਦੀ। ਆਹ ਕਰੀ ਜਾਂਦੇ ਹੈਗੇ। ਆਹ ਮੋਬਾਈਲ ਵਾਲਾ ਉਹ ਕਵਰ ਕੁਵਰ ਲੈਣਾ। ਆਹ ਦੇਖੋ ਅੰਦਰੋਂ ਬਈ ਮਾਲ, ਮਿੱਤਲ ਮਾਲ ਕਹਿੰਦੇ ਇਹਨੂੰ, ਬਠਿੰਡੇ ਦਾ ਮਸ਼ਹੂਰ ਹੈ ਸਭ ਤੋਂ। ਆਹ ਗੱਡੀ ਤੇ ਹੂਟੇ ਲੈਂਦੇ ਆ ਜਵਾਕ ਆ ਕੇ। ਆ ਹੁਣ ਆਪਾਂ ਜਿਹੜੀਆਂ ਸੀੜੀਆਂ ਦੇਖ ਰਹੇ ਹਾਂ, ਇਹ ਤੋਂ ਤਾਂ ਚੜਾਂਗੇ ਦੇ ਧਰ ਲੈ ਪੈਰ, ਆਪੀ ਤਾਂ ਲੈ ਕੇ ਜਾਣਗੀਆਂ। ਆ ਦੇਖੋ ਬਈ ਨਜ਼ਾਰਾ ਦੇਖੋ ਅੰਦਰੋਂ ਮਾਲ ਦਾ।
ਆ ਜਰਾ ਜਵਾਕ ਜੇ।
ਆ ਸਕੂਲ ਵਾਲਾ ਟੂਰ ਆਇਆ ਵੀ, ਆ ਜਵਾਕ ਜਾਂਦੇ ਆ ਜਿਹੜੇ। ਆਹ ਦੇ ਕੜੀਆਂ ਕੁੜੀਆਂ ਲੈਣੀਆਂ ਇੱਧਰ। ਆ ਉਹ ਅੰਦਰ ਟੈਟੂ ਵਾਲਾ ਬਈ, ਆਹ ਟੈਟੂ ਬਣਾਉਂਦਾ ਇੱਥੇ। ਆਹ ਦੇਖੋ ਸਕੂਲ ਵਾਲੇ ਬੱਚੇ ਦੇਖੋ ਲਿਫਟ ਰਾਹੀਂ ਜਾਣਗੇ, ਬਾਹਲੇ ਖੜੇ ਹੈਗੇ, ਉੱਪਰ ਜਾ ਰਿਹਾ ਲਿਫਟ ਰਾਹੀਂ ਸਕੂਲ ਵਾਲੇ ਬੱਚੇ ਆ। ਰੌਲਾ ਦੇਖੋ ਬਈ ਕਿੰਨਾ ਪਾ ਰਿਹਾ ਸ਼ੋਰ। ਗਾਇਜ਼ ਉਰੇ ਸ਼ੋਰ ਬਹੁਤ ਹੋ ਰਿਹਾ ਹੈਗਾ। ਆ ਸਕੂਲ ਵਾਲੇ ਬੱਚੇ ਤੇ ਡਰ ਰਹੇ ਸੀ ਉਹ ਜਿਹੜੇ ਜਾਂਦੇ ਆ ਤਾਂ ਜਦ ਤੋਂ। ਆਹ ਦੇਖੋ ਉਹ ਲਿਫਟ ਰਾਹੀਂ ਆਇਆ ਤਾਂ। ਆਹ ਸਿਨੇਮਾ ਗਾ, ਸਿਨੇਮੇ ਤੇ ਜਿਹੜੀਆਂ ਫਿਲਮਾਂ ਲੱਗੀਆਂ ਮੈਂ ਤੁਹਾਨੂੰ ਦਿਖਾਉਣਾਗਾ ਹੁਣੀ। ਸਿਨੇਮਾ ਗਾ ਤੇ ਆਹ ਫਿਲਮਾਂ ਲੱਗੀਆਂ ਹੋਈਆਂ ਇਹਦੇ ਵਿੱਚ ਦੇਖੋ, ਪੰਜਾਬੀ ਫਿਲਮ ਸੈਕਟਰ 17। ਆਹ ਪੁਸ਼ਪਾ 2 ਰਿਲੀਜ਼ ਹੋਣ ਵਾਲੀ ਆ, ਇਹ ਪੋਸਟਰ ਦਿਖਾਏ ਹੋਏ ਆ। 22 ਨਵੰਬਰ ਨੂੰ ਆਹ ਲੱਗੂਗੀ ਸਾਰੀ ਸਾਰੀ। ਆਹ ਦੇਖੋ ਸਕੂਲ ਵਾਲੇ ਬੱਚੇ ਸ਼ੋਰ ਮਚਾ ਰਹੇ ਆ ਬਹੁਤ। ਆਹ ਉੱਤਰਲਾ ਪਹਿਲੇ ਜਿਹੜਾ ਉਹ ਉੱਥੇ ਖਟਾਇਆ ਪੋਸਟਰ ਲਾਇਆ ਹੋਇਆ ਸੀ, ਉਹਦੇ ਅੱਗਰ ਉਹ ਹੁੰਦਾ ਸੀ ਉਹਦੇ ਪਿੱਛੇ ਹੋਟਲ। ਹੁਣ ਆਪਾਂ ਵੀ ਇੱਥੋਂ ਥੱਲੇ ਜਾ ਰਹੇ ਹਾਂ।
ਜਿਹੜੇ ਆ ਬੱਚੇ ਜਾ ਰਹੇ ਆ ਇਹ ਸਕੂਲ ਵਾਲੇ, ਇਹ ਫਾਜ਼ਿਲਕਾ ਤੋਂ ਆਏ ਹੈਗੇ। ਉਹ ਆਪਣਾ ਜਵਾਨ ਖੜਾ ਹੈਗਾ ਕੁਲਦੀਪ। ਇੱਥੋਂ ਦੇਖੋ ਨਜ਼ਾਰਾ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਮਾਲ ਦਾ। ਦਿਖਾਉਣਾ ਮੈਂ। ਇਹਦੇ ਅੰਦਰ ਕਈ ਐਕਟੀਵਿਟੀਆਂ ਜਵਾਕਾਂ ਵਾਸਤੇ ਤੇ ਇੱਕ ਬੰਗਲਾ ਜਿਹਾ ਇਹਨਾਂ ਦਾ, ਜਿੰਨਾ ਵਿੱਚ ਭੂਤ ਦੇ ਦਿਖਾਏ ਜਾਂਦੇ ਹੈਗੇ, ਉਹ ਹੈਗਾ ਵੀ ਜਵਾਕ ਇਹਦੇ ਵਿੱਚ ਦੀ ਲੰਘਦੇ ਆ ਤੇ ਉਹਨਾਂ ਨੂੰ ਡਰ ਜਿਹਾ ਲੱਗਦਾ, ਬਸ ਇਹੀ ਹੈਗਾ, ਹੋਰ ਕੁਛ ਨਹੀਂ ਹੈਗਾ ਕੁਛ ਖਾਸ। ਮਤਲਬ ਉਹ ਵਧੀਆ ਹੈਗਾ ਦੇਖਣ ਨੂੰ, ਬਹੁਤ ਸੋਹਣਾ ਹੈਗਾ। ਆਹ ਦੇਖੋ, ਆਹ ਸਾਰੇ ਜਿਹੜੇ ਉੱਪਰ ਫਲੋਰ ਹੈਗੇ, ਉਹ ਇਹ ਸਾਰੇ ਬੰਦ ਪਏ ਹੈਗੇ, ਨੀਚੇ ਵਾਲੇ ਹੀ ਚੱਲਦੇ ਆ ਇਕੱਲੇ। ਹੁਣ ਇੱਥੇ ਪਹਿਲਾਂ ਨਾਲੋਂ ਰਸ਼ ਵੀ ਬਹੁਤ ਘੱਟ ਗਿਆ। ਜਿਹੜੇ ਜਵਾਕ ਆਏ ਆ ਨਾ ਟੂਰ, ਇਹਨਾਂ ਦਾ ਕਰਕੇ ਹੀ ਚੱਲ ਰਿਹਾ ਹੈਗਾ। ਐ ਆ ਜਾਂਦੇ ਹੈਗੇ। ਆਹ ਦੇਖੋ। ਪਹਿਲਾਂ ਇੱਥੇ ਹੁੰਦਾ ਸੀਗਾ ਜਿਹੜਾ ਭੂਤ ਬੰਗਲਾ, ਹੁਣ ਉਹਨਾਂ ਨੇ ਉਹ ਉੱਥੇ ਉਹਦੇ ਵਿੱਚ ਹੀ ਸਥਿਤ ਕਰਤਾ। ਆ ਬਾਬਾ ਜੀ ਹੱਥ ਦਿਖਾਉਂਦੇ ਨੇ, ਹੱਥ ਦੇਖਣ ਜਿਹਨੇ ਦੱਸਦੇ ਆ ਪੱਤਰੀ ਪੁੱਤਰੀ। ਆਹ ਦੇਖੋ, ਆਹ ਦੁਕਾਨਾਂ ਗਾ ਸ਼ੂਜ਼, ਸੌਕਸ ਕੈਫੇ। ਇੱਧਰ ਹੈਗਾ ਹਿਲਸ ਲੜਕੀਆਂ ਵਾਲੇ। ਆਹ ਹੈਗਾ ਜਸਟ ਹੀ ਮੁੰਡਾ ਵਾਲਿਆ, ਪ੍ਰਾਈਜ਼ ਵੀ ਲੱਗਿਆ ਹੈਗਾ। ਗੁੱਡ ਆ ਪਤਾ ਨਹੀਂ ਕੀ ਆ ਲਿਖਿਆ ਹੈਗਾ। ਇੱਥੇ ਕੱਪੜੇ ਮਿਲਦੇ ਆ, 50% ਆਫ ਆ। ਆਹ ਬੂਟਾਂ ਦੀ ਦੁਕਾਨ ਆ, ਸੇਲ ਮੈਥ ਤੇ ਆਹ ਬਾਡੀ ਹੈ ਬੱਚਿਆਂ ਵਾਲੇ ਆ ਗਏ ਇੱਥੇ। ਆ ਹੈਗਾ ਗਾ ਕਿਆਸਾ ਤੇ ਪੰਜਾਬ ਦਾ ਜਿਹੜਾ ਕਲਚਰ ਆ, ਕੱਪੜੇ ਪਾਉਂਦੇ ਆ ਪੰਜਾਬੀ ਜਿਹੜੇ, ਉਹੀ ਮਿਲਦੇ ਇੱਥੇ। ਆਹ ਦੇਖੋ ਬਈ, ਲਹਿੰਗੇ ਲੁੰਗੇ। ਆ ਗਿਆ 14 ਬੂਟ ਮਿਲਦੇ ਹੈਗੇ ਆ, ਪ੍ਰਾਈਜ਼ ਲਿਖਿਆ ਹੋਇਆ ਹੈਗਾ। ਆ ਗਿਆ ਜਸਟ ਹੀ ਫੇਰ ਇੱਥੇ ਜਸਟ ਸੀ, ਸੱਚ ਜਸਟ ਸੀ, ਇੱਥੇ ਕੁੜੀਆਂ ਦੇ ਕੱਪੜੇ ਮਿਲਦੇ ਆ, ਅੰਦਰ ਕੁੜੀਆਂ ਖਰੀਦ ਵੀ ਰਹੀਆਂ। ਆ ਹੈਗਾ $99 ਸਟੋਰ, ਇੱਥੇ ਸਾਰਾ ਕੁਝ 90, 100 ਰੁਪਏ ਦੀ ਮਿਲਦਾ, ਮਤਲਬ 99 ਦੀ ਮਿਲਦਾ, ਘੜੀਆਂ ਘੁੜੀਆਂ ਸਾਰਾ ਕੁਝ। ਹੁਣ ਆਪਾਂ ਨੀਚੇ ਜਾ ਰਹੇ ਹਾਂ ਜੀ ਦੋਸਤੋ ਪੌੜੀਆਂ ਤੋਂ। ਆਹ ਦੇਖੋ ਬੱਚੇ ਖੜੇ ਹੈਗੇ, ਟੂਰ ਆਏ ਆ ਇੱਥੇ ਜਿਹੜੇ। ਸਮਾਰਟ ਪੁਆਇੰਟ ਆ ਨਾ ਇਹ, ਸਮਾਰਟ ਬਾਜ਼ਾਰ ਆ। ਨੀਚੇ ਆ ਜਿਹੜਾ ਬਸ ਜਿਹੜਾ ਰਸ਼ ਹੈ, ਇਹ ਨਹੀਂ ਬਣਾਉਂਦੇ ਆ, ਜਿਹੜਾ ਰਸ਼ ਰੂਸ ਹੈਗਾ ਇਹਦੇ ਕਰਕੇ ਆ, ਮਾਲ ਦਾ ਕਰਕੇ। ਅੰਦਰੋਂ ਨਹੀਂ ਇਹ ਦਿਖਾ ਸਕਦੇ ਕਿਉਂਕਿ ਇੱਥੇ ਵੀਡੀਓ ਅਲਾਉਡ ਨਹੀਂ ਬਈ। ਸਮਾਰਟ ਬਾਜ਼ਾਰ ਵਿਜ਼ਿਟ ਕੀਤਾ, ਉੱਥੇ ਇੰਨੇ ਕਸਟਮਰ ਨਹੀਂ ਸੀਗੇ, ਮਤਲਬ ਖਾਲੀ ਪਿਆ ਸੀ ਵਿਹਲਾ ਉਹ। ਹੁਣ ਆਪਾਂ ਅੱਗੇ ਚੱਲ ਰਹੇ ਹਾਂ। ਆਹ ਦੇਖੋ ਬਈ, ਹੁਣ ਆਪਾਂ ਜਾ ਰਹੇ ਹਾਂਗੇ, ਮਤਲਬ ਜਾ ਹੀ ਰਹੇ ਹਾਂ ਇੱਥੋਂ ਦੀ। ਵਿਜ਼ਿਟ ਦੇਖ ਲਿਆ ਆਪਾਂ ਮਿੱਤਲ ਮਾਲ, ਹੁਣ ਆਪਾਂ ਘਰ ਵੱਲ ਨੂੰ ਜਾ ਰਹੇ ਹਾਂ। ਆ ਰਹੇ ਹਾਂ ਤੇ ਇੱਕ ਹੋਰ ਟੂਰ ਆਇਆ ਗਾ ਜਵਾਕਾਂ ਦਾ, ਆਹ ਦੇਖੋ।
ਆ ਗੇਟ ਰਾਹੀਂ ਬਾਹਰ ਨਿਕਲਣਾ ਸੀ, ਬਾਹਰ ਆ ਗਏ ਜੀ ਹੁਣ ਆਪਾਂ। ਆਹ ਦੇਖੋ ਜੀ, ਉਹ ਸਾਹਮਣੇ ਉਹ ਬੱਚਿਆਂ ਵਾਸਤੇ ਹੈਗਾ, ਇੱਥੇ ਕਿਸੇ ਨੇ ਜੂਸ ਜਾਸ ਪੀਣਾ ਹੋਵੇ, ਆ ਹੈਗਾ ਸ਼ੌਪ। ਹਾਂਜੀ ਦੋਸਤੋ, ਅਸੀਂ ਮਿੱਤਲ ਮਾਲ ਵਿਜ਼ਿਟ ਕੀਤਾ ਤੇ ਅੱਜ ਖੂਨਦਾਨ ਕਰਕੇ ਆਏ ਆ। ਸਾਨੂੰ ਮਿੱਤਲ ਮਾਲ 'ਚ ਬਹੁਤ ਮਜ਼ਾ ਆਇਆ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ। ਮੇਰਾ ਚੈਨਲ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਹੁਣ ਅਸੀਂ ਘਰੇ ਜਾ ਰਹੇ ਹਾਂ। ਹੁਣ ਆਪਾਂ ਘਰ ਵੱਲ ਨੂੰ ਜਾ ਰਹੇ ਹਾਂ, ਮੋਟਰਸਾਈਕਲ ਚੱਕਦੇ ਹਾਂ। ਚਲੋ ਜੀ ਦੋਸਤੋ, ਬਾਏ ਬਾਏ। ਦਿਖਾਏ ਜਾਂਦੇ ਹੈਗੇ, ਉਹ ਹੈਗਾ ਵੀ ਜਵਾਕ ਇਹਦੇ ਵਿੱਚ ਦੀ ਲੰਘਦੇ ਆ ਤੇ ਉਹਨਾਂ ਨੂੰ ਡਰ ਜਿਹਾ ਲੱਗਦਾ ਬਸ।